ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ khanauri border ਤੋਂ ਇੱਕ ਮੰਦਭਾਗੀ ਖਬਰ ਇਸ ਵੇਲੇ ਦੇ ਸਾਹਮਣੇ ਆਈ ਹੈ। ਉੱਥੇ ਇੱਕ ਗੀਜ਼ਰ ਫਟ ਗਿਆ ਹੈ ਤੇ ਗੀਜ਼ਰ ਦੇ ਕੋਲ ਹੀ ਮਿੱਟੀ ਦੇ ਤੇਲ ਦੀ ਪੀਪੀ ਪਈ ਸੀ। ਉਸ ਪੀਪੀ ਕਰਕੇ ਅੱਗ ਬਹੁਤ ਥਾਵਾਂ ਤੇ ਫੈਲ ਗਈ। ਅੱਗ ਦੇ ਫੈਲਣ ਕਾਰਨ ਇੱਕ ਕਿਸਾਨ ਜਿਹੜਾ ਉਸ ਅੱਗ ਦੇ ਕੋਲ ਸੀ, ਉਹ ਉਸ ਅੱਗ ਦੇ ਵਿੱਚ ਝੁਲਸ ਗਿਆ। ਉਹ ਕਿਸਾਨ ਹੈ ਸਮਾਣੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਸਮਾਣੇ ਦੇ ਰਹਿਣ ਵਾਲੇ ਕਿਸਾਨ ਦਾ ਨਾਮ ਹੈ ਗੁਰਦਿਆਲ ਸਿੰਘ। ਬੁਰੀ ਤਰ੍ਹਾਂ ਝੁਲਸ ਗਿਆ ਤੇ ਉਸ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਵਾਸਤੇ ਦਾਖਲ ਕਰਵਾਇਆ ਗਿਆ। ਤਸਵੀਰਾਂ ਜਿਹੜੀਆਂ ਨੇ ਇਹ ਵੀ ਸਾਹਮਣੇ ਆਈਆਂ ਨੇ। khanauri border ਦੇ ਉੱਤੇ ਕਿਸਾਨ ਪਿਛਲੇ ਗਿਆਰਾਂ ਮਹੀਨਿਆਂ ਤੋਂ ਡਟੇ ਹੋਏ ਨੇ ਤੇ ਗੀਜ਼ਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸਿਆਲਾਂ ਦੇ ਵਿੱਚ ਪਾਣੀ ਗਰਮ ਕਰਨ ਵਾਸਤੇ ਉਸੇ ਪਾਣੀ ਦੇ ਨਾਲ ਨਹਾਉਣਾ ਹੁੰਦਾ ਹੈ, ਇਸ਼ਨਾਨ ਕਰਨਾ ਹੁੰਦਾ ਹੈ, ਖਾਣੇ ਦੇ ਵਿੱਚ ਵੀ ਵਰਤੋਂ ਕਰਨੀ ਹੁੰਦੀ ਹੈ, ਪੀਣਾ ਵੀ ਹੁੰਦਾ ਹੈ। ਸੋ ਜੁਗਾੜੂ ਗੀਜ਼ਰ ਸੀ। ਜਿਹੜੀ ਮੁੱਢਲੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਜੁਗਾੜੂ ਗੀਜ਼ਰ ਸੀਗਾ, ਲੱਕੜਾਂ ਤੇ ਪਾਥੀਆਂ ਦੇ ਨਾਲ ਬਾਲਿਆ ਜਾਂਦਾ ਸੀਗਾ। ਉਹ ਗੀਜ਼ਰ ਇੱਕ ਤਰੀਕੇ ਦੇ ਨਾਲ ਕਿਸਾਨਾਂ ਨੇ ਬਣਾਇਆ ਸੀ ਆਪਦੀ ਸਹੂਲਤ ਵਾਸਤੇ। ਉਸ ਤੋਂ ਬਾਅਦ ਉਹ ਗੀਜ਼ਰ ਜਿਹੜਾ ਉਹ ਫਟ ਜਾਂਦਾ ਹੈ। ਕੋਲ ਹੀ ਮਿੱਟੀ ਦੇ ਤੇਲ ਦੀ ਪੀਪੀ ਪਈ ਸੀ, ਉਹ ਪੀਪੀ ਕਰਕੇ ਅੱਗ ਜਿਹੜੀ ਹੈ ਉਹ ਥੋੜੀ ਹੋਰ ਫੈਲ ਜਾਂਦੀ ਹੈ ਤੇ ਜਿਹੜਾ ਸਭ ਤੋਂ ਲਾਗੇ ਕਿਸਾਨ ਮੌਜੂਦ ਸੀ ਗੁਰਦਿਆਲ ਸਿੰਘ, ਉਹ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ, ਝੁਲਸ ਜਾਂਦਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਤੁਹਾਨੂੰ ਵਿਖਾ ਰਹੇ ਹਾਂ। khanauri border ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ। Dallewal ਸਾਹਿਬ ਜਿਹੜੇ ਨੇ, jagjit singh dallewal ਬੀਕੇਯੂ ਸਿੱਧੂਪੁਰ ਦੀ ਪ੍ਰਧਾਨਗੀ ਕਰ ਚੁੱਕੇ ਨੇ ਤੇ ਐਸਕੇਐਮ ਨਾਨ ਪੋਲੀਟੀਕਲ ਦਾ ਮੁੱਖ ਚਿਹਰਾ ਨੇ jagjit singh dallewal. ਅੱਜ ਪੰਤਾਲੀਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਦਾ। ਸੋ khanauri border ਦੇ ਉੱਤੇ ਉਹ ਵੀ ਤਾਇਨਾਤ ਨੇ। ਅਜਿਹੇ ਦੇ ਵਿੱਚ ਚਿੰਤਾਵਾਂ ਹੋਰ ਵੱਧ ਗਈਆਂ ਜਦੋਂ ਇਹ ਘਟਨਾ ਉੱਥੇ ਵਾਪਰੀ। ਇੱਕ ਤਾਂ Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਕਿਸਾਨ ਚਿੰਤਿਤ ਤੇ ਦੂਜੇ ਪਾਸੇ ਜਿਹੜਾ ਇਹ ਧਮਾਕਾ ਹੋਇਆ ਉਸ ਤੋਂ ਬਾਅਦ ਇੱਕ ਕਿਸਾਨ ਝੁਲਸ ਗਿਆ, ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਹੈ ਕਿਸਾਨ। ਹਾਲਾਂਕਿ ਡਾਕਟਰਾਂ ਨੇ ਉਹਨੂੰ ਬਚਾ ਲਿਆ ਹੈ ਔਰ ਮਲਮ ਪੱਟੀ ਜਿਹੜੀ ਕਰਨੀ ਸੀ ਉਹ ਵੀ ਕਰ ਦਿੱਤੀ ਗਈ ਹੈ, ਪਰ ਫਿਰ ਵੀ ਸਥਿਤੀ ਜਿਹੜੀ ਹੈ ਤਣਾਅਪੂਰਨ ਬਣ ਗਈ ਹੈ। ਕਿਸਾਨ ਦੀ ਹਾਲਤ ਨਾਜ਼ੁਕ ਹੈ ਕਿਉਂਕਿ ਅੱਗ ਦੇ ਵਿੱਚ ਝੁਲਸ ਜਾਣ ਦੇ ਕਾਰਨ ਜੋ ਦੁੱਖ ਤਕਲੀਫ, ਜੋ ਦਰਦ ਹੋ ਰਹੀ ਹੈ ਉਸ ਕਿਸਾਨ ਨੂੰ, ਉਸ ਕਰਕੇ ਵੀ ਚਿੰਤਾ ਜਿਹੜੀ ਹੈ ਬਣੀ ਹੋਈ ਹੈ। ਗੀਜ਼ਰ ਫਟ ਜਾਣਾ ਔਰ ਕਿਸਾਨਾਂ ਦੀ ਸੁਰੱਖਿਆ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਉੱਥੇ ਕਿਸਾਨਾਂ ਨੇ ਤੰਬੂ ਗੱਡੇ ਹੋਏ ਨੇ, ਟੈਂਟ ਲਗਾਏ ਹੋਏ ਨੇ, ਟਰਾਲੀਆਂ ਨੂੰ ਟੈਂਪਰੇਰੀ ਰਿਹਾਇਸ਼ ਬਣਾਇਆ ਹੋਇਆ, ਅਸਥਾਈ ਰਿਹਾਇਸ਼ ਬਣਾਇਆ ਹੋਇਆ। ਟਰਾਲੀਆਂ ਦੇ ਉੱਤੇ ਤੰਬੂ ਗੱਡੇ ਹੋਏ ਨੇ, ਟੈਂਟ ਬਣਾਏ ਹੋਏ ਨੇ, ਟੈਂਪਰੇਰੀ ਘਰ ਜੇ ਟਰਾਲੀਆਂ ਦੇ ਵਿੱਚ ਹੀ ਬਣਾਏ ਹੋਏ ਨੇ ਤੇ ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਜੁਗਾੜ ਲਗਾਏ ਗਏ ਨੇ ਕਿਸਾਨਾਂ ਦੇ ਵੱਲੋਂ। ਰੋਟੀ ਪਕਾਉਣ ਵਾਸਤੇ ਉਹਨਾਂ ਨੇ ਉੱਥੇ ਚੁੱਲ੍ਹਿਆਂ ਦਾ ਬੰਦੋਬਸਤ ਕੀਤਾ ਹੋਇਆ ਹੈ ਤੇ ਇਸੇ ਤਰੀਕੇ ਨਾਲ ਹੀ ਜੁਗਾੜੂ ਗੀਜ਼ਰ ਜਿਹੜੇ ਨੇ ਉਹ ਲਗਾ ਲਏ ਗਏ ਨੇ ਕਿਉਂਕਿ ਹੁਣ ਸਰਦੀ ਦਾ ਮੌਸਮ ਹੈ ਔਰ ਇਸ ਠੰਡ ਦੇ ਵਿੱਚ ਉੱਥੇ ਕਿਸਾਨਾਂ ਨੂੰ ਲੋੜ ਵਾਸਤੇ ਪਾਣੀ ਜਦੋਂ ਚਾਹੀਦਾ ਤਾਂ ਪਾਣੀ ਠੰਡਾ ਬੜਾ ਹੁੰਦਾ, ਉਸ ਨੂੰ ਗਰਮ ਕਰਨ ਵਾਸਤੇ ਜੁਗਾੜੂ ਗੀਜ਼ਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ 'ਚ ਲੱਕੜਾਂ ਤੇ ਪਾਥੀਆਂ ਪਾ ਕੇ ਅੱਗ ਬਾਲਦੇ ਨੇ। ਸੋ ਉਹ ਗੀਜ਼ਰ ਫਟ ਗਿਆ। ਹੁਣ ਕਿਸਾਨ ਜਿਹੜੇ ਨੇ khanauri border ਤੇ ਬੀਤੇ ਗਿਆਰਾਂ ਮਹੀਨੇ ਤੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹਥਕੰਡੇ ਅਪਣਾਉਂਦੇ ਨੇ ਰੋਟੀ ਬਣਾਉਣ ਵਾਸਤੇ, ਸਬਜ਼ੀ ਬਣਾਉਣ ਵਾਸਤੇ। ਇੱਕ ਤਰ੍ਹਾਂ ਦਾ ਉੱਥੇ ਉਹਨਾਂ ਨੇ ਅਸਥਾਈ ਘਰ ਬਣਾਇਆ ਹੋਇਆ, ਟੈਂਪਰੇਰੀ। ਜੋ ਵੀ ਸੁੱਖ ਸਹੂਲਤਾਂ ਉਹਨਾਂ ਨੇ ਉੱਥੇ ਲੈਣੀਆਂ ਨੇ, ਉਹ ਟੈਂਟਾਂ ਦੇ ਵਿੱਚ ਹੀ ਲੈ ਰਹੇ ਨੇ। ਸੋ ਉਸੇ ਹੀ ਟੈਂਟਾਂ ਦੇ ਵਿੱਚ ਗੀਜ਼ਰ ਵੀ ਲੱਗੇ ਹੋਏ ਨੇ ਤੇ ਉਹ ਗੀਜ਼ਰ, ਜੁਗਾੜੂ ਗੀਜ਼ਰ ਫਟ ਜਾਣਾ ਚਿੰਤਾ ਦਾ ਵਿਸ਼ਾ ਇਸ ਕਰਕੇ ਹੈ ਕਿ ਕੋਈ ਵੱਡਾ ਹਾਦਸਾ ਵੀ ਉੱਥੇ ਵਾਪਰ ਸਕਦਾ ਸੀ। ਜੇ ਅੱਗ ਹੋਰ ਫੈਲ ਜਾਂਦੀ ਤਾਂ ਪਤਾ ਨਹੀਂ ਕਿੰਨੇ ਹੋਰ ਕਿਸਾਨ ਉਸ ਅੱਗ ਦੇ ਚਪੇਟ ਦੇ ਵਿੱਚ ਆ ਜਾਂਦੇ, ਤਾਂ ਕਿੱਡੀ ਵੱਡੀ ਘਟਨਾ ਇਹ ਵਾਪਰਦੀ, ਤਣਾਅ ਹੋਰ ਜ਼ਿਆਦਾ ਵੱਧ ਜਾਂਦਾ, ਕਿਉਂਕਿ ਇੱਕ ਪਾਸੇ jagjit singh dallewal ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੀ ਤਬੀਅਤ ਬਹੁਤ ਨਾਜ਼ੁਕ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਇਹ ਵੱਡਾ ਧਮਾਕਾ ਹੋ ਜਾਣਾ ਤੇ ਇੱਕ ਹੋਰ ਕਿਸਾਨ ਦੀ ਜਾਨ ਜਾਂਦਿਆਂ ਜਾਂਦਿਆਂ ਬਚਣੀ ਕਿਤੇ ਨਾ ਕਿਤੇ ਜ਼ਰੂਰ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।